ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਵਿਸ਼ਾਲ ਸ਼ਰਮਾ। ਇਸ ਸਮੇਂ ਅਸੀਂ ਰਮਦਾਸ ਦੇ ਵਿੱਚ ਖੜੇ ਹਾਂ ਤੇ ਤੁਹਾਨੂੰ ਤਸਵੀਰਾਂ ਰਾਹੀਂ ਦਿਖਾ ਦਿੰਦੇ ਕਿ ਚਾਰੇ ਪਾਸੇ ਤੁਹਾਨੂੰ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ। ਜਿੱਥੇ ਵੀ ਤੁਸੀਂ ਦੇਖੋਗੇ, ਜਿੱਥੋਂ ਤੱਕ ਤੁਹਾਡੀ ਨਜ਼ਰ ਜਾਏਗੀ, ਸਿਰਫ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ। ਅਤੇ ਪ੍ਰਸ਼ਾਸਨ ਵੱਲੋਂ ਲਗਾਤਾਰ ਲੋਕਾਂ ਨੂੰ ਘਰੋਂ ਬਾਹਰ ਕੱਢਣ ਦੀ ਕੋਸ਼ਿਸ਼ ਹੈ ਕੀਤੀ ਜਾ ਰਹੀ ਹੈ। ਲੋਕਾਂ ਅੱਗੇ ਅਪੀਲ ਵੀ ਕੀਤੀ ਜਾ ਰਹੀ ਹੈ ਕਿ ਜੋ ਲੋਕ ਆਪਣੇ ਘਰਾਂ ਦੇ ਵਿੱਚ ਬੈਠੇ ਨੇ, ਉਹ ਘਰਾਂ ਦੇ ਵਿੱਚੋਂ ਜ਼ਰੂਰ ਨਿਕਲਣ। ਥੋੜੀ ਦੇਰ ਪਹਿਲਾਂ ਹੀ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਵੀ ਇੱਥੇ ਪਹੁੰਚੇ ਤੇ ਉਹਨਾਂ ਦਾ ਵੀ ਕਹਿਣਾ ਕਿ ਲੋਕ ਆਪਣਾ ਘਰ ਨਹੀਂ ਛੱਡ ਰਹੇ। ਹਰ ਇੱਕ ਨੂੰ ਆਪਣੇ ਘਰ ਦੇ ਨਾਲ ਬਹੁਤ ਜ਼ਿਆਦਾ ਪਿਆਰ ਹੁੰਦਾ ਹੈ, ਪਰ ਜਾਨ ਤੋਂ ਵੱਡਾ ਕੁਝ ਨਹੀਂ ਹੁੰਦਾ। ਘਰ ਫਿਰ ਬਣ ਜਾਂਦੇ ਨੇ, ਪਰ ਜੇ ਜਾਨ ਚਲੀ ਜਾਂਦੀ ਹੈ ਤੇ ਜਾਨ ਕਦੀ ਵਾਪਸ ਨਹੀਂ ਆਣੀ। ਘਰ ਜਿਹੜੇ ਲੋਕ ਨੇ ਉਹ ਆਪਣਾ ਇੱਕ ਵਾਰ ਫੇਰ ਖੜਾ ਕਰ ਲੈਣਗੇ, ਪਰ ਜੇ ਪਿੰਡ ਦੇ ਲੋਕਾਂ ਦੀ ਗੱਲ ਕੀਤੀ ਜਾਵੇ ਤੇ ਪਿੰਡ ਦੇ ਲੋਕਾਂ ਦਾ ਕਹਿਣਾ ਕਿ ਇਹ ਜੋ ਪਿੰਡ ਵਾਸੀ ਨੇ, ਇਹ ਘੱਟੋ ਘੱਟ 15 ਸਾਲ ਪਿੱਛੇ ਚਲੇ ਗਏ ਨੇ ਅਤੇ ਉਹ ਪ੍ਰਸ਼ਾਸਨ ਨੂੰ ਕੋਸਦੇ ਹੋਏ ਨਜ਼ਰ ਆ ਰਹੇ ਨੇ। ਉਹਨਾਂ ਦਾ ਕਹਿਣਾ ਕਿ ਜਿੰਨੀਆਂ ਵੀ ਪੋਲੀਟੀਕਲ ਪਾਰਟੀਆਂ ਦੇ ਲੋਕ ਨੇ, ਉਹ ਸਿਰਫ ਤੇ ਸਿਰਫ ਆਪਣੀਆਂ ਵੋਟਾਂ ਚਮਕਾਉਣ ਵਾਸਤੇ ਇੱਥੇ ਪਹੁੰਚ ਰਹੇ ਨੇ, ਪਰ ਜੋ ਸੰਸਥਾਵਾਂ ਨੇ ਉਹ ਲਗਾਤਾਰ ਜੋ ਇੱਥੋਂ ਦੇ ਲੋਕ ਨੇ ਉਹਨਾਂ ਦੀ ਮਦਦ ਕਰਦੀ ਹੋਈ ਨਜ਼ਰ ਆ ਰਹੀ ਹੈ। ਪਰ ਅੰਮ੍ਰਿਤਸਰ ਦੇ ਜੇ ਡਿਪਟੀ ਕਮਿਸ਼ਨਰ ਦੀ ਗੱਲ ਕੀਤੀ ਜਾਵੇ ਤੇ ਉਹ ਲਗਾਤਾਰ ਲੋਕਾਂ ਦੇ ਅੱਗੇ ਅਪੀਲ ਕਰਦੇ ਹੋਏ ਨਜ਼ਰ ਆ ਰਹੇ ਨੇ ਅਤੇ ਉਹ ਲੋਕਾਂ ਦੇ ਵਿੱਚ ਉਦੋਂ ਦੇ ਜਾ ਰਹੇ ਨੇ ਅਤੇ ਲੋਕਾਂ ਦੇ ਘਰਾਂ 'ਚ ਬਹਿ ਕੇ ਉਹਨਾਂ ਵੱਲੋਂ ਅਪੀਲ ਵੀ ਕੀਤੀ ਜਾ ਰਹੀ ਹੈ ਕਿ ਜਿਹੜੇ ਲੋਕ ਆਪਣੇ ਘਰਾਂ ਦੇ ਵਿੱਚ ਬੈਠੇ ਨੇ, ਉਹ ਘਰਾਂ 'ਚੋਂ ਜ਼ਰੂਰ ਨਿਕਲਣ। ਉੱਥੇ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਦਾ ਕਹਿਣਾ ਹੈ ਕਿ ਅਸੀਂ ਇੱਕ ਘਰ ਦੇ ਵਿੱਚ ਦੋ ਦੋ, ਤਿੰਨ ਤਿੰਨ ਵਾਰੀ ਜਾ ਰਹੇ ਹਾਂ, ਕਿਉਂਕਿ ਘਰ ਦੇ ਵਿੱਚ ਜ਼ਿਆਦਾ ਜੀ ਹੋਣ ਦੇ ਕਾਰਨ ਸਿਰਫ ਦੋ ਲੋਕ ਹੀ ਆ ਜਿਹੜੇ ਉਹ ਆਪਣਾ ਘਰ ਛੱਡ ਕੇ ਵਾਪਸ ਆ ਰਹੇ ਨੇ।
ਤੂੰ ਤੇ ਨਹੀਂ ਤੈਨੂੰ ਡੱਕਦੇ ਆ। ਬਹੁਤ ਖਾਧਾ, ਸਾਡਾ ਤੇ ਪਿੰਡ ਆ, ਸਾਡਾ ਤੇ ਗਵਾਂ ਤੇ ਖਵਾਲਣਾ ਸਾਰਿਆਂ।
ਠੀਕ ਹੈ, ਆਇਓ ਪਾਪਾ ਜੀ, ਦੱਸੋ।
ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਜੀ।
सिचुएशन है रावी में अभी तो क्रिटिकल ही है, because यहाँ पर जो पानी है उसका ਪੱਧਰ बढ़ा ही है। हमें उम्मीद है कि कल से शायद थोड़ा सा हमें रिलीफ मिले, लेकिन फ़िलहाल आज भी पानी जो है वो बढ़ भी गया है और लोपोके तक भी पहुंच गया है। तो हम लोग अकॉर्डिंगली जहाँ जहाँ पर पानी पहुंच रहा है, उससे पहले हम कोशिश कर रहे हैं कि लोग इवैक्यूएट हो जाएं। ਮੈਂ ਆਪ ਸਭ ਕੇ ਰਾਹੀਂ, ਮੈਂ ਤੁਹਾਡੇ ਸਾਰਿਆਂ ਦੇ ਰਾਹੀਂ ਇਹੀ ਰਿਕੁਐਸਟ ਇਨਫੈਕਟ ਕਰਦੀ ਹਾਂ ਕਿ ਜਦੋਂ ਸਾਡੀ ਰਿਲੀਫ ਦੀ ਟੀਮਸ ਆਉਂਦੀਆਂ, ਉਦੋਂ ਹੀ ਜੇ ਤੁਸੀਂ ਬਾਹਰ ਆ ਜਾਓਗੇ ਤਾਂ ਵਧੀਆ ਰਹੇਗਾ, because ਫਿਰ ਹੁਣ ਆਪਾਂ ਇੱਕ ਘਰ ਦੇ ਵਿੱਚ ਆਪਾਂ ਚਾਰ ਚਾਰ ਵਾਰੀ ਜਾ ਰਹੇ ਹਾਂ ਜੀਆਂ ਨੂੰ ਮਨਾਉਣ ਵਾਸਤੇ ਤਾਂ ਕਿ ਉਹ ਬਾਹਰ ਆ ਜਾਣ। ਐਕਚੁਅਲੀ ਦੇਖੋ, ਜਿੱਥੇ ਪਾਣੀ ਖੜ੍ਹ ਜਾਂਦਾ ਇਸ ਤਰ੍ਹਾਂ, ਉੱਥੇ ਇਲੈਕਟ੍ਰੀਕਿਊਸ਼ਨ ਦਾ ਰਿਸਕ ਹੁੰਦਾ, ਤਾਂ ਆਪਾਂ ਨੂੰ ਬਿਜਲੀ ਦੀ ਸਪਲਾਈ ਵੀ ਬੰਦ ਕਰਨੀ ਪੈਣੀ ਹੈ। ਸੋ ਤੁਹਾਨੂੰ ਦਿੱਕਤ ਹੀ ਹੋਣੀ ਹੈ ਜੇ ਤੁਸੀਂ ਅੰਦਰ ਰਹੋਗੇ। ਸਾਡੀ ਤੁਹਾਨੂੰ ਅਪੀਲ ਹੀ ਹੈ ਕਿ ਤੁਸੀਂ ਸਾਡੇ ਨਾਲ ਹੀ ਚਲੋ। ਸਾਡੇ ਤਿੰਨ ਰਿਲੀਫ ਕੈਂਪਸ ਵੀ ਸੈਟਅਪ ਹੋਏ ਵੇ ਹੈ, ਜਿਹੜੀ ਕਿ ਇੱਕਦਮ ਸੇਫ ਥਾਂ ਹੈਗੀ ਹੈ। ਇੱਥੇ ਤੁਹਾਡੇ ਸਮਾਨ ਨੂੰ ਕੁਛ ਨਹੀਂ ਹੁੰਦਾ। ਉਹਦੇ ਲਈ ਵੀ ਪੱਕੇ ਪ੍ਰਬੰਧ ਸਾਡੇ ਹੈਗੇ, ਸਾਡੀ ਟੀਮਸ, ਪੈਟਰੋਲਿੰਗ ਟੀਮਸ ਵੀ ਰਹਿਣਗੀਆਂ। ਸੋ ਮੈਂ ਸਾਰਿਆਂ ਨੂੰ ਇਹੀ ਅਪੀਲ ਕਰਦੀ ਕਿ ਆਪਾਂ ਆਪਣੀ ਲਾਈਫ ਨੂੰ ਪਹਿਲਾਂ ਦੇਖੀਏ ਤੇ ਮਤਲਬ ਜਿਹੜੀ ਵੀ ਟੀਮਸ ਪਹੁੰਚ ਰਹੀ ਹੈ ਸਾਡੇ ਕੋਲ, ਕਿਉਂਕਿ ਐਨਡੀਆਰਐਫ ਦੀ ਵੀ ਟੀਮਸ ਆਈਆਂ ਹੋਈਆਂ ਤੇ ਆਰਮੀ ਦੀ ਵੀ ਟੀਮਸ ਲਗਾਤਾਰ ਕੰਮ ਕਰ ਰਹੀਆਂ, ਐਨਜੀਓਜ਼ ਵੀ ਸਾਡੇ ਨਾਲ ਜੁੜੀਆਂ ਹੋਈਆਂ, ਕਈ ਲੋਕ ਸੇਵਾ ਦੇ ਤੌਰ ਤੇ ਵੀ ਬੋਟ ਇੱਥੇ ਚਲਾ ਰਹੇ ਹੈਗੇ ਹੈ। ਸੋ ਮੇਰੀ ਇਹ ਰਿਕੁਐਸਟ ਹੈ ਕਿ ਇਹਦਾ ਯੂਜ਼ ਜ਼ਰੂਰ ਕਰੋ। ਅਸੀਂ ਹੁਣ ਹੈਲੀਕਾਪਟਰ ਰਾਹੀਂ ਵੀ, ਐਸਐਸਪੀ ਸਾਹਿਬ ਵੱਲੋਂ ਵੀ ਇੱਕ ਉਪਰਾਲਾ ਇਹ ਵੀ ਕੀਤਾ ਗਿਆ ਸੀਗਾ ਕਿ ਏਅਰ ਲਿਫਟ ਵੀ ਆਪਾਂ ਕਰਾ ਲਈਏ, ਬਟ ਲੋਕਾਂ ਦਾ ਰਿਸਪੌਂਸ ਸਾਨੂੰ ਥੋੜ੍ਹਾ ਘੱਟ ਮਿਲ ਰਿਹਾ ਹੈ। ਹੁਣ ਕੀ ਹੋਏਗਾ ਕਿ ਰਾਤ ਨੂੰ ਲੋਕਾਂ ਨੂੰ ਟੈਨਸ਼ਨ ਹੋ ਜਾਂਦੀ ਹੈ ਕਿਉਂਕਿ ਬਿਜਲੀ ਨਹੀਂ ਹੁੰਦੀ। ਸੋ ਮੈਂ ਇਹ ਰਿਕੁਐਸਟ ਕਰਦੀ ਕਿ ਆਪਾਂ ਇਹ ਪਹਿਲਾਂ ਹੀ ਮੰਨ ਕੇ ਚੱਲੇ ਕਿ ਰਾਤ ਨੂੰ ਬਿਜਲੀ ਨਹੀਂ ਹੋਣੀ ਜੀ, ਤੇ ਤੁਹਾਡਾ ਫੋਨ ਵੀ, ਬੈਟਰੀ ਵੀ ਤੁਸੀਂ ਨਹੀਂ ਚਾਰਜ ਕਰ ਪਾਓਗੇ ਉੱਥੇ ਰਹਿ ਕੇ ਨਾ, ਫਿਰ ਕੋਈ ਫਾਇਦਾ ਨਹੀਂ। ਤੁਹਾਡੇ ਕੋਲ ਇੱਕ ਟਾਰਚ ਜਾਂ ਮੋਮਬੱਤੀ ਹੋਣੀ ਹੈ। ਇਹ ਆਪਾਂ ਇੱਦਾਂ ਦਾ ਰਿਸਕ ਕਿਉਂ ਲੈਂਦੇ ਹੋ? ਪਾਣੀ ਦਾ ਪੱਧਰ ਵੀ ਵੱਧ ਜਾਣਾ ਰਾਤ ਨੂੰ। ਸੋ ਇਹ ਰਿਸਕ ਨਾ ਆਪਾਂ ਲਈਏ। ਜਦੋਂ ਪ੍ਰਸ਼ਾਸਨ ਤੁਹਾਨੂੰ ਇੱਕ ਗੱਲ ਕਹਿ ਰਿਹਾ ਹੈ, ਉਹ ਬਹੁਤ ਹੀ ਇੱਕ ਜ਼ਰੂਰੀ ਗੱਲ ਹੈ, ਉਹ ਜ਼ਰੂਰ ਮੰਨੀ ਜਾਵੇ।
फिलहाल मैम, कितने गांव प्रभावित हुए हैं?
40 ਤੋਂ ਵੱਧ ਜਿਹੜੇ ਪਿੰਡ ਨੇ ਉਹ ਪ੍ਰਭਾਵਿਤ ਹੋਏ।
ਪਿੱਛੋਂ ਡੈਮਾਂ ਤੋਂ ਕਿੰਨਾ ਪਾਣੀ ਹੋਰ ਛੱਡਿਆ ਜਾ ਰਿਹਾ ਜਿਸ ਨਾਲ ਪ੍ਰਭਾਵਿਤ ਹੋਣਗੇ?
ਇਹ ਦੇਖੋ ਜੀ, ਇਹ ਨਾ ਰੈਗੂਲੇਟਡ ਰਿਲੀਜ਼ਸ ਹੁੰਦੇ ਆ। ਐਕਚੁਅਲੀ ਹੁਣ ਇਹ ਇੰਨਾ ਕੁ ਮਾਇਨੇ ਨਹੀਂ ਰੱਖ ਰਿਹਾ, because ਜਿਹੜਾ ਸਾਡਾ ਅਨਰੈਗੂਲੇਟਡ ਫਲੋ ਹੈ ਨਾ, ਉਹ ਕਾਫੀ ਇੱਥੇ ਉਜ ਰਿਵਰ ਜਿੱਦਾਂ ਹੈਗੀ ਹੈ, ਉਹਦਾ ਜਿਹੜਾ ਡਿਸਚਾਰਜ ਸੀਗਾ ਤੇ ਜਿਹੜਾ ਡੈਮ ਦਾ ਪਾਣੀ ਸੀਗਾ, ਉਹ ਇਕੱਠੇ ਜਿਹੇ ਹੋ ਗਏ। ਕਾਫੀ ਫਲੈਸ਼ ਫਲੱਡਸ ਜਿਹੜੇ ਨੇ ਜੰਮੂ ਐਂਡ ਕਸ਼ਮੀਰ, ਪਠਾਨਕੋਟ ਦੇ ਵਿੱਚ ਆਏ ਖੱਡਾਂ ਦੇ ਵਿੱਚ, ਉਹਦੇ ਕਰਕੇ ਕਾਫੀ ਜਿਹੜਾ ਹੈ ਪਾਣੀ ਇੱਥੇ ਇਕੱਠਾ ਹੋ ਗਿਆ। ਜੇ ਤਾਂ ਹੁਣ 30 ਤੇ 31 ਦੀ ਵੀ ਇੱਕ ਵੈਦਰ ਜਿਹੜੀ ਹੈਗੀ ਹੈ ਫੋਰਕਾਸਟ ਹੈਗੀ ਹੈ, ਸਪੈਸ਼ਲੀ ਜਿਹੜੇ ਉੱਪਰਲੇ ਇਲਾਕੇ ਹੈਗੇ ਹੈ ਜਿੱਥੇ ਬਹੁਤ ਜ਼ਿਆਦਾ ਮੀਂਹ ਪੈਣ ਦਾ ਹੈ। ਸੋ ਅਸੀਂ ਇੱਕਦਮ ਆਪਣੀ ਜਿਹੜੀ ਤਿਆਰੀ ਅਸੀਂ ਰੱਖੀ ਹੋਈ ਹੈ। ਮੈਂ ਲੋਕਾਂ ਨੂੰ ਬਸ ਇੱਕ ਅਪੀਲ ਇਹੀ ਬਾਰ-ਬਾਰ ਕਰ ਰਹੀ ਕਿ ਜਦੋਂ ਆਪਾਂ ਕਹਿੰਦੇ ਹਾਂ ਤਾਂ ਉਦੋਂ ਚੱਲ ਪਿਆ ਕਰੋ।
जो हमारा अजनाला सब डिवीज़न में काफ़ी ज़्यादा यहाँ पे रावी दरिया की वजह से 40 गांव के आसपास हैं जो अफेक्टेड हैं। वहाँ पे काफ़ी लोग हैं जिनको हम इवैक्यूएट कर रहे हैं। लगभग हमने कल से 600 से ज़्यादा लोगों को हमने इवैक्यूएट कर लिया उनके घरों से। और जैसे कि आपको डीसी मैम ने बताया भी है, अलॉन्ग विद सिविल एडमिनिस्ट्रेशन हमने यहाँ पे बहुत सारे कैंप्स, तीन कैंप्स हैं जो सेटअप किए हैं। वहाँ पे उनको हर तरीके की सहूलियत मिल रही है। उनको सारे नेसेसरी जो खाना खाने का प्रबंध है, उनकी मेडिकल फैसिलिटीज़ है, वो सारी प्रोवाइड करी गई हैं। आगे भी हमारी इवैक्यूएशन टीम्स और भी ज़्यादा बढ़ती जा रही हैं। लोगों में भी बहुत ज़्यादा उत्साह है, people are coming forward, बहुत ज़्यादा लोग हेल्प सपोर्ट कर रहे हैं। तो आगे भी ये हमारी जो इवैक्यूएशन प्रोसेस है वो आगे भी जारी रहेगा।
सर, जरूरत पड़ने पर हेलीकॉप्टर का भी यूज़ किया जाएगा?
जी बिल्कुल, अभी भी चल रहा है, चल भी रहा है। आज भी काफ़ी ज़्यादा जो इवैक्यूएशन हुई हैं, जो बहुत ज़्यादा दूर के गांव थे जहाँ से हमारी बोट्स को पहुँचना मुश्किल हो रहा था, वहाँ से हमने हेलीकॉप्टर से भी इवैक्यूएशन किया आर्मी के साथ।
Thank you.